ਕਈ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ ਵੀ ਸਾਂਸਦ ਭੱਜ ਗਏ, ਦੂਜੇ ਵੀ ਭੱਜੀ ਜਾ ਰਹੇ ਹਨਗੇ। ਜਦ ਕਹਿੰਦੇ ਆ ਬਾਛੜ ਹੁੰਦੀ ਹੈ ਤਾਂ ਡੱਡੂ ਜਿਹੜਾ ਹੈ ਕਈ ਟੋਬਿਆਂ ਛਾਲਾਂ ਮਾਰਦਾ ਹੈ। ਤਾਂ ਇਹ ਤਾਂ ਇੱਕ ਮਾਹੌਲ ਐਸਾ ਬਣਾ ਰਹੇ ਔਰ ਪੱਤਰਕਾਰ ਇਹਨੂੰ ਜ਼ਿਆਦਾ ਤਵੱਜੋ ਦੇ ਰਹੇ। ਮੇਰੇ ਖਿਆਲ ਲੋਕ ਅੱਕ ਚੁੱਕੇ ਹਨਗੇ, ਜਿਹੜੇ ਸੱਤਾ ਦੇ ਭੁੱਖੇ ਹਨਗੇ ਉਹਨਾਂ ਲੋਕ ਐਕਤੀ ਅਹਿਸਾਸ ਕਰਾ ਦੇਣਗੇ, ਮੈਨੂੰ ਪੂਰਨ ਵਿਸ਼ਵਾਸ ਹੈ। ਦੇਖੋ, ਮੈਂ ਸਮਝਦਾ ਲੋਕਾਂ 'ਚ ਪਹਿਲਾਂ ਸਾਨੂੰ ਕਾਂਗਰਸ ਪਾਰਟੀ ਨੂੰ ਬੇਸੰਤਾਪ ਭੋਗਣਾ ਪਿਆ। ਅਸੀਂ ਕੋਈ ਐਸੇ ਵਾਅਦੇ ਕੀਤੇ ਜਿਹੜੇ ਅਸੀਂ ਪੂਰੇ ਤੌਰ ਤੇ ਮੁਕੰਮਲ ਨਹੀਂ ਕਰ ਸਕੇ। ਜੇ ਝੂਠੇ ਵਾਅਦੇ ਕਰਾਂਗੇ ਤਾਂ ਲੋਕ ਇਹ ਮਾਫ ਨਹੀਂ ਕਰਦੇ। ਲੋਕ ਇੱਕ ਬਹੁਤ ਵੱਡੀ ਤਾਕਤ ਹੈ ਔਰ ਜਮਹੂਰੀਅਤ 'ਚ ਇਹੀ ਤਾਕਤ ਹੈ ਜਿਹੜੀ ਤਖਤ ਬਦਲ ਦਿੰਦੀ ਹੈ।
ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਾ ਤੇ ਵੱਖ-ਵੱਖ ਰਾਜਨੀਤਿਕ ਆਗੂਆਂ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨ ਲਈ ਗੁਰੂ ਸਾਹਿਬ ਦਾ ਆਸਰਾ ਲਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਮਾਹੌਲ ਹੈ ਇਸ ਵਾਰ, ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਨਾਭਾ, ਪਹਿਲਾਂ ਸਵਾਗਤ ਤੁਹਾਡਾ ਜੀ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਤੁਹਾਡੇ ਦਰਸ਼ਕਾਂ ਦੇ ਤਹਿਤ ਰੂਬਰੂ ਹੋ ਸਕਿਆ। ਔਰ ਅੱਜ ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਸਾਡੇ ਜਿਹੜੀ ਪਾਰਟੀ ਦੀ ਟਿਕਟ ਹੈ ਦੁਬਾਰਾ ਸਾਡੇ ਸਾਂਸਦ ਡਾਕਟਰ ਅਮਰ ਸਿੰਘ ਜੀ ਨੂੰ ਦਿੱਤੀ ਗਈ ਹੈ ਔਰ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਮੈਨੂੰ ਫਕਰ ਹੈ ਕਿ ਅੱਜ ਸ਼ੁਰੂਆਤ ਜਿਹੜੀ ਕੀਤੀ ਹੈ, ਚੰਗੀ ਇੱਕ ਸ਼ੁਰੂਆਤ ਕੀਤੀ ਹੈ ਗੁਰੂ ਦੇ ਚਰਨਾਂ ਦਾ ਆਸਰਾ ਲੈ ਕੇ, ਅੱਜ ਨਤਮਸਤਕ ਹੋ ਕੇ ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਸ਼ਹਾਦਤ ਜਿਹੜੇ ਸਾਡੇ ਕੌਮ ਭੁੱਲ ਨਹੀਂ ਸਕਦੀ, ਉਹਨੂੰ ਨਤਮਸਤਕ ਹੋ ਕੇ ਦੇ ਅੱਜ ਸ਼ੁਰੂਆਤ ਡਾਕਟਰ ਅਮਰ ਸਿੰਘ ਨੇ ਕੀਤੀ ਹੈ ਔਰ ਬੜਾ ਭਾਰੀ ਹੰਗਾਰਾ ਮਿਲਿਆ।
ਜੀ। ਰਣਦੀਪ ਜੀ, ਜੇਕਰ ਗੱਲ ਕਰੀਏ ਜਿਹੜੀ ਕਾਂਗਰਸ ਦੇ ਵਿੱਚ ਟਿਕਟਾਂ ਨੂੰ ਲੈ ਕੇ ਇੱਕ ਕਾਟੋ ਕਲੇਸ਼ ਚੱਲ ਰਿਹਾ, ਜੇਕਰ ਟਿਕਟ ਨਹੀਂ ਦਿੱਤੀ ਜਾਂਦੀ ਤਾਂ ਉਹ ਪਾਰਟੀ ਬਦਲ ਲੈਂਦਾ, ਜਿਵੇਂ ਕਿ ਚੌਧਰੀ ਦੇ ਪਰਿਵਾਰ ਵੱਲੋਂ ਦੇਖ ਕੀਤਾ ਗਿਆ। ਦੇਖਦੇ ਹੋ ਕਿਵੇਂ ਜੀਪੀ ਵੀ ਤੁਹਾਡੇ ਪਹਿਲਾਂ ਪਾਰਟੀ ਨਾਲ ਜੁੜੇ ਰਹੇ, ਉਹ ਵੀ ਵੱਡੇ ਅਹੁਦੇ ਤੇ ਰਹੇ, ਵਿਧਾਇਕ ਬਣੇ, ਉਸ ਤੋਂ ਬਾਅਦ ਆਨੰਦ ਮਾਣਨ ਤੋਂ ਬਾਅਦ ਫਿਰ ਚਲੇ ਪਾਰਟੀ ਬਦਲ ਗਏ।
ਇਹ ਤੁਸੀਂ ਪ੍ਰੈਸ ਵਾਲੇ ਸਾਥੀ ਹੀ ਜ਼ਿਆਦਾ ਪੁੱਛਦੇ ਹੋ, ਮੇਰਾ ਖਿਆਲ 'ਚ ਉਹਨਾਂ ਦੇ ਵੀ ਕਈ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਦੇ ਵੀ ਸਾਂਸਦ ਭੱਜ ਗਏ, ਦੂਜੇ ਵੀ ਭੱਜੀ ਜਾ ਰਹੇ ਹਨਗੇ। ਇਹ ਤਾਂ ਜ਼ਿੰਦਗੀ ਜਦ ਕਹਿੰਦੇ ਆ ਬਾਛੜ ਹੁੰਦੀ ਹੈ ਤਾਂ ਡੱਡੂ ਜਿਹੜਾ ਹੈ ਕਈ ਟੋਬਿਆਂ ਛਾਲਾਂ ਮਾਰਦਾ ਹੈ। ਤਾਂ ਇਹ ਤਾਂ ਇੱਕ ਮਾਹੌਲ ਐਸਾ ਬਣਾ ਰਹੇ ਔਰ ਪੱਤਰਕਾਰ ਇਹਨੂੰ ਜ਼ਿਆਦਾ ਤਵੱਜੋ ਦੇ ਰਹੇ। ਮੇਰੇ ਖਿਆਲ ਲੋਕ ਅੱਕ ਚੁੱਕੇ ਹਨਗੇ, ਵਿਸ਼ੇਸ਼ ਤੌਰ ਤੇ ਇਸ ਨੂੰ ਮੁਖੀ ਦੇਖਦੇ ਹੋ ਕਿ ਜਿਹੜੇ ਸੱਤਾ ਦੇ ਭੁੱਖੇ ਹਨਗੇ ਉਹਨਾਂ ਲੋਕ ਐਕਤੀ ਅਹਿਸਾਸ ਕਰਾ ਦੇਣਗੇ, ਮੈਨੂੰ ਪੂਰਨ ਵਿਸ਼ਵਾਸ ਹੈ।
ਆਮ ਆਦਮੀ ਪਾਰਟੀ ਵੀ ਪਹਿਲਾਂ ਬੜੇ ਦਾਅਵੇ ਨਾਲ ਆਈ ਸੀ, ਬਦਲਾਅ ਨੂੰ ਲੈ ਕੇ ਆਈ ਸੀ, ਨਾਅਰੇ ਨੂੰ ਲੈ ਕੇ, ਹੁਣ ਉਹਨਾਂ ਦੀ ਵੀ ਕਾਰਜਸ਼ੈਲੀ ਲੋਕਾਂ ਦੇ ਸਾਹਮਣੇ ਆ।
ਉਹਦਾ ਨਤੀਜਾ ਤੁਹਾਡੇ ਸਾਹਮਣੇ ਦੋ ਹਜ਼ਾਰ ਚੌਵੀ ਇੱਕ ਜੂਨ ਨੂੰ ਆ ਜਾਣਾ।
ਪਿੰਡਾਂ ਦੇ ਵਿੱਚ ਜੇਕਰ ਘਿਰਾਓ ਵੀ ਵਿਧਾਇਕਾਂ ਦਾ ਹੋਣ ਲੱਗ ਗਿਆ ਆਮ ਆਦਮੀ ਪਾਰਟੀ ਤੇ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਲੋਕਾਂ 'ਚ ਪਹਿਲਾਂ ਸਾਨੂੰ ਕਾਂਗਰਸ ਪਾਰਟੀ ਨੂੰ ਬੇਸੰਤਾਪ ਭੋਗਣਾ ਪਿਆ। ਅਸੀਂ ਕੋਈ ਐਸੇ ਵਾਅਦੇ ਕੀਤੇ ਜਿਹੜੇ ਅਸੀਂ ਪੂਰੇ ਤੌਰ ਤੇ ਮੁਕੰਮਲ ਨਹੀਂ ਕਰ ਸਕੇ ਔਰ ਉਹਦਾ ਨੁਕਸਾਨ ਸਾਥੀ ਅੱਜ ਤੱਕ ਜਾਂ ਸੰਤਾਪ ਅੱਜ ਤੱਕ ਭੋਗ ਰਹੇ।
ਜੀ ਜੀ।
ਜੇ ਝੂਠੇ ਵਾਅਦੇ ਕਰਾਂਗੇ ਤਾਂ ਲੋਕ ਇਹ ਮਾਫ ਨਹੀਂ ਕਰਦੇ। ਲੋਕ ਇੱਕ ਬਹੁਤ ਵੱਡੀ ਤਾਕਤ ਹੈ ਔਰ ਜਮਹੂਰੀਅਤ 'ਚ ਇਹੀ ਤਾਕਤ ਹੈ ਜਿਹੜੀ ਤਖਤ ਬਦਲ ਦਿੰਦੀ ਹੈ ਔਰ ਇਹਦਾ ਜਿਹੜਾ ਨਤੀਜਾ ਹੈ ਪਹਿਲੀ ਜੂਨ ਨੂੰ ਆਉਣਾ ਸ਼ੁਰੂ ਹੋ।
ਲਾਸਟ ਸਵਾਲ ਆ ਮੇਰਾ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਾਂਗਾ ਕਿ ਕਾਂਗਰਸ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜਾ ਪੰਜਾਬ ਦੇ ਭਵਿੱਖ ਨਾਲ ਜੁੜੀ ਹੈ। ਕਿਤੇ ਇਹ ਨਾ ਹੋਏ ਪਹਿਲਾਂ ਸਤਾਹਠ ਪਰਸੈਂਟ ਲਗਭਗ ਵੋਟ ਸੌਰੀ, ਤਰੇਹਠ ਪਰਸੈਂਟ ਵੋਟ ਲਗਭਗ ਆਪੋਜੀਸ਼ਨ ਪਾਰਟੀਆਂ ਨੂੰ ਮੈਂਬਰ ਪਾਰਲੀਮੈਂਟ ਪਈ ਸੀ, ਸੈਂਤੀ ਪਰਸੈਂਟ ਜਿਹੜੀ ਹੈ ਉਹ ਹਕੂਮਤ ਮੌਜੂਦਾ ਹਕੂਮਤ ਨੂੰ ਪਈ ਸੀ, ਕਿਉਂਕਿ ਵੰਡਵਾਰਾ ਹੋ ਗਿਆ ਸੀ। ਤਾਂ ਐਕਤੀ ਲੋਕ ਇੱਕਮੱਥ ਹੀ ਵੋਟ ਪਾਣ ਤਾਂ ਕਿ ਜਿਹੜੇ ਲੋਕ ਦਿੱਲੀ ਦੀ ਲੜਾਈ ਲੜ ਸਕਦੇ ਹਨ, ਪੰਜਾਬ ਦੇ ਭਵਿੱਖ ਦੀ ਲੜਾਈ ਲੜ ਸਕਦੇ, ਉਹਨੂੰ ਮੁਖੀ ਰੱਖਦੇ ਹੋਏ ਆਪਣੀ ਵੋਟ ਦੀ ਵਰਤੋਂ ਕਰਨ।
ਇਹ ਸਨ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਸ ਵਾਰ ਜਿੱਥੇ ਦੇਸ਼ ਨੂੰ ਬਚਾਉਣ ਲਈ ਭਾਜਪਾ ਨੂੰ ਭਜਾਉਣ ਦੀ ਲੋੜ ਹੈ, ਉੱਥੇ ਹੀ ਸਾਨੂੰ ਕਾਂਗਰਸ ਨੂੰ ਅੱਗੇ ਲਿਆਉਣ ਦੀ ਲੋੜ ਹੈ ਤਾਂ ਜੋ ਦੇਸ਼ ਨੂੰ ਬਚਾਇਆ ਜਾ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਪ੍ਰਿੰਸ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।